ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ, ਜੋ ਇੱਕ ਗੋਰੇ ਅੰਗਰੇਜ਼ ਵੱਲੋਂ ਲਿਖੀ ਗਈ ਹੈ, ਜੋ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਇੱਕ ਅਫਸਰ ਸੀ, ਜਿਸ ਵੱਲੋਂ ਇਹ ਕਿਤਾਬ ਲਿਖੀ ਗਈ ਹੈ, ਜਿਸ ਵਿੱਚ ਸਾਰਾ ਕੁਝ ਲਿਖਿਆ ਗਿਆ ਹੈ ਕਿੱਦਾਂ ਸਿੱਖ ਇਤਿਹਾਸ, ਸਿੱਖ ਰਾਜ ਕਿਵੇਂ ਖਤਮ ਕੀਤਾ ਗਿਆ, ਜਿਹੜੇ ਗਦਾਰਾਂ ਲੋਕਾਂ ਵੱਲੋਂ ਜਾਂ ਡੋਗਰਿਆਂ ਵੱਲੋਂ ਕਿਵੇਂ ਸਿੱਖ ਰਾਜ ਦੀ ਖੇਰੂ ਖੇਰੂ ਕੀਤਾ ਗਿਆ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਿ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਲੋਕਾਂ ਭੈਣਾਂ ਭਰਾਵਾਂ ਤੱਕ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਹੋਰਨਾਂ ਤੱਕ ਪਹੁੰਚ ਸਕੇ। ਅੱਗੇ ਇੱਦਾਂ ਸ਼ੁਰੂ ਹੁੰਦਾ ਇਤਿਹਾਸ, ਜਵਾਲਾ ਸਿੰਘ ਅਤੇ ਰਾਣੀ ਚੰਦ ਕੌਰ ਦਾ ਕਤਲ। ਇਹ ਦੇਖਿਆ ਜਾ ਚੁੱਕਾ ਹੈ ਕਿ ਸ਼ੇਰ ਸਿੰਘ ਦੇ ਮੁਖਤਿਆਰ ਜਾਂ ਏਜੰਟ ਜਵਾਲਾ ਸਿੰਘ ਨੇ ਵਜ਼ੀਰ ਬਣਾਏ ਜਾਣ ਦੇ ਵਾਅਦੇ ਅਧੀਨ ਡੋਗਰਾ ਪਰਿਵਾਰ ਦੀ ਮਦਦ ਅਤੇ ਪ੍ਰਭਾਵ ਤੋਂ ਬਗੈਰ ਹੀ ਆਪਣੇ ਮਾਲਕ ਨੂੰ ਰਾਜਧਾਨੀ ਅਤੇ ਤਖਤ ਉੱਪਰ ਕਾਬਜ਼ ਬਣਾਉਣ ਲਈ ਕਿੰਨੇ ਅਤੇ ਕਿਸ ਹੱਦ ਤੱਕ ਯਤਨ ਕੀਤੇ ਸਨ। ਜਦੋਂ ਕੁੰਵਰ ਸ਼ੇਰ ਸਿੰਘ ਰਾਜਾ ਧਿਆਨ ਸਿੰਘ ਦੇ ਆਖਣ ਤੇ ਲਾਹੌਰ ਪੁੱਜਾ ਅਤੇ ਉਸ ਨੇ ਸਭ ਤੋਂ ਪਹਿਲਾਂ ਸ਼ਾਲੀਮਾਰ ਬਾਗ ਵਿੱਚ ਡੇਰਾ ਲਾਇਆ। ਰਾਜਾ ਧਿਆਨ ਸਿੰਘ ਉਸ ਵੇਲੇ ਜੰਮੂ ਵਿੱਚ ਹੀ ਸੀ। ਉਸ ਨੇ ਸ਼ੇਰ ਸਿੰਘ ਨੂੰ ਕਿਹਾ ਸੀ ਕਿ ਉਹ ਉਸ ਨੂੰ ਸ਼ਾਲੀਮਾਰ ਬਾਗ ਵਿੱਚ ਮਿਲੇਗਾ, ਪਰ ਧਿਆਨ ਸਿੰਘ ਤਾਂ ਹਾਲੇ ਜੰਮੂ ਤੋਂ ਹੀ ਨਹੀਂ ਤੁਰਿਆ ਸੀ। ਧਿਆਨ ਸਿੰਘ ਦੇ ਨਾ ਆਉਣ ਤੇ ਸ਼ੇਰ ਸਿੰਘ ਮਾਯੂਸ ਹੋ ਗਿਆ, ਪਰ ਉਸ ਦੇ ਮੁਖਤਿਆਰ ਜਵਾਲਾ ਸਿੰਘ ਨੇ ਉਸ ਸਮੇਂ ਮੌਕਾ ਸੰਭਾਲ ਲਿਆ। ਉਸ ਨੇ ਆਪਣੀ ਸੂਝ-ਬੂਝ ਨਾਲ ਸਿੱਖ ਫੌਜ ਨਾਲ ਸੰਪਰਕ ਕਰਕੇ ਫੌਜ ਨੂੰ ਸ਼ੇਰ ਸਿੰਘ ਦੇ ਪੱਖ ਵਿੱਚ ਖੜ੍ਹਨ ਲਈ ਰਜ਼ਾਮੰਦ ਕਰਨ ਵਿੱਚ ਸਫਲਤਾ ਹਾਸਲ ਕੀਤੀ। ਇਸ ਮਕਸਦ ਲਈ ਉਸ ਨੂੰ ਫੌਜ ਨੂੰ ਕਈ ਤਰ੍ਹਾਂ ਦੇ ਲਾਲਚ ਦੇਣੇ ਪਏ। ਇਹ ਸਾਰਾ ਕੁਝ ਭਾਵੇਂ ਉਸਨੇ ਸ਼ੇਰ ਸਿੰਘ ਦੇ ਨਾਂ ਹੇਠ ਕੀਤਾ, ਪਰ ਮਿਹਨਤ ਅਤੇ ਸੂਝ-ਬੂਝ ਤਾਂ ਉਸ ਦੀ ਆਪਣੀ ਹੀ ਸੀ। ਜਵਾਲਾ ਸਿੰਘ ਨੇ ਫੌਜ ਨੂੰ ਅਤੇ ਸ਼ੇਰ ਸਿੰਘ ਨੂੰ ਇਸ ਗੱਲ ਲਈ ਉਕਸਾਇਆ ਕਿ ਉਹ ਫੌਰਨ ਹਮਲਾ ਕਰਕੇ ਸ਼ਹਿਰ ਅਤੇ ਕਿਲ੍ਹੇ ਉੱਪਰ ਕਬਜ਼ਾ ਕਰ ਲੈਣ। ਬੁੱਧੂ ਦੇ ਆਵੇ ਦੇ ਸਥਾਨ ਤੇ ਫੌਜ ਦੇ ਪੰਚਾਂ ਦੁਆਰਾ ਸ਼ੇਰ ਸਿੰਘ ਨੂੰ ਮਹਾਰਾਜਾ ਐਲਾਨਿਆ ਜਾਣਾ ਵੀ ਜਵਾਲਾ ਸਿੰਘ ਦੀ ਯੋਜਨਾ ਦਾ ਹੀ ਇੱਕ ਹਿੱਸਾ ਸੀ। ਜਵਾਲਾ ਸਿੰਘ ਨੇ ਸ਼ੇਰ ਸਿੰਘ ਨੂੰ ਯਕੀਨ ਕਰਵਾਇਆ ਸੀ ਕਿ ਉਹ ਫੌਜ ਦੀ ਮਦਦ ਨਾਲ ਆਪਣੇ ਮਾਲਕ ਵਾਸਤੇ ਸ਼ਹਿਰ ਤੇ ਕਿਲ੍ਹਾ ਵੀ ਫਤਿਹ ਕਰ ਲਵੇਗਾ ਅਤੇ ਸ਼ੇਰ ਸਿੰਘ ਨੂੰ ਰਾਜਗੱਦੀ ਤੇ ਹੀ ਬਿਠਾ ਦੇਵੇਗਾ। ਪਰ ਉਸਨੇ ਸ਼ੇਰ ਸਿੰਘ ਤੋਂ ਵਚਨ ਲਿਆ ਕਿ ਉਹ ਰਾਜਾ ਧਿਆਨ ਸਿੰਘ ਨੂੰ ਇਸ ਮਾਮਲੇ ਵਿੱਚ ਕੋਈ ਦਖਲ ਨਾ ਦੇਣ ਦੇਵੇ ਅਤੇ ਗੱਦੀ ਸੰਭਾਲਣ ਤੋਂ ਬਾਅਦ ਜਵਾਲਾ ਸਿੰਘ ਨੂੰ ਹੀ ਆਪਣਾ ਵਜ਼ੀਰ ਬਣਾਏ। ਉਸ ਨੂੰ ਡਰ ਸੀ ਕਿ ਕਿਧਰੇ ਧਿਆਨ ਸਿੰਘ ਆ ਕੇ ਉਸ ਦੀ ਸਾਰੀ ਮਿਹਨਤ ਉੱਪਰ ਪਾਣੀ ਨਾ ਫੇਰ ਦੇਵੇ। ਇਸ ਲਈ ਉਸ ਨੇ ਖਾਲਸਾ ਫੌਜ ਨੂੰ ਸ਼ਹਿ ਦਿੱਤੀ ਕਿ ਉਹ ਜਿੰਨੀ ਛੇਤੀ ਹੋ ਸਕੇ ਕਿਲ੍ਹੇ ਉੱਪਰ ਕਬਜ਼ਾ ਕਰ ਲੈਣ। ਇਹ ਤਾਂ ਡੋਗਰਾ ਫੌਜ ਦੀ ਰਣਨੀਤੀ ਸੀ, ਜਿਸ ਕਾਰਨ ਸਿੱਖ ਫੌਜ ਕਿਲ੍ਹੇ ਉੱਪਰ ਕਬਜ਼ਾ ਕਰਨ ਵਿੱਚ ਕਾਮਯਾਬ ਨਾ ਹੋ ਸਕੀ। ਇੱਥੋਂ ਤੱਕ ਕਿ ਜਦੋਂ ਰਾਜਾ ਧਿਆਨ ਸਿੰਘ ਆ ਚੁੱਕਾ ਸੀ ਅਤੇ ਸ਼ੇਰ ਸਿੰਘ ਨੇ ਰਾਜਾ ਧਿਆਨ ਸਿੰਘ ਦੀ ਮਦਦ ਤੇ ਸਲਾਹ ਤੋਂ ਬਿਨਾਂ ਕਿਲ੍ਹਾ ਹਾਸਲ ਕਰਨ ਦੀ ਜਵਾਲਾ ਸਿੰਘ ਦੀ ਜਿੱਦ ਮੰਨਣ ਤੋਂ ਨਾਂਹ ਕਰ ਦਿੱਤੀ ਸੀ, ਉਦੋਂ ਵੀ ਜਵਾਲਾ ਸਿੰਘ ਆਪਣੇ ਸਟੈਂਡ 'ਤੇ ਅੜਿਆ ਰਿਹਾ। ਜਵਾਲਾ ਸਿੰਘ ਨੇ ਆਪਣੀਆਂ ਖੁਆਇਸ਼ਾਂ 'ਤੇ ਪਾਣੀ ਫਿਰਦਾ ਦੇਖ ਕੇ ਫੌਜ ਨੂੰ ਫਿਰ ਇਸ ਗੱਲ ਲਈ ਤਿਆਰ ਕੀਤਾ ਕਿ ਉਹ ਕਿਲ੍ਹੇ 'ਤੇ ਹਮਲੇ ਜਾਰੀ ਰੱਖਣ। ਇਸੇ ਕਾਰਨ ਫੌਜ ਨੇ 12 ਘੰਟਿਆਂ ਤੱਕ ਸ਼ੇਰ ਸਿੰਘ ਦੁਆਰਾ ਜਾਰੀ ਕੀਤੇ ਗਏ ਜੰਗਬੰਦੀ ਦੇ ਹੁਕਮਾਂ ਦੀ ਕੋਈ ਪਰਵਾਹ ਨਾ ਕੀਤੀ। ਸ਼ਾਇਦ ਫੌਜ ਹਾਲੇ ਵੀ ਹਮਲੇ ਕਰਨੇ ਜਾਰੀ ਰੱਖਦੀ, ਜੇਕਰ ਸ਼ੇਰ ਸਿੰਘ ਖੁਦ ਧਿਆਨ ਸਿੰਘ ਨੂੰ ਸ਼ਹਿਰ ਅੰਦਰ ਲੈ ਕੇ ਨਾ ਆਉਂਦਾ ਅਤੇ ਧਿਆਨ ਸਿੰਘ ਦੇ ਦੂਜੇ ਅਫਸਰ ਫੌਜ ਵਿੱਚ ਘੁੰਮ ਫਿਰ ਕੇ ਉਹਨਾਂ ਨੂੰ ਲਾਲਚ ਦੇ ਕੇ ਜੰਗ ਰੋਕਣ ਲਈ ਰਾਜ਼ੀ ਨਾ ਕਰਦੇ। ਸਮਝੌਤਾ ਹੋਣ ਤੋਂ ਬਾਅਦ ਸ਼ੇਰ ਸਿੰਘ ਨੂੰ ਮਹਾਰਾਜਾ ਮੰਨ ਲਿਆ ਗਿਆ ਅਤੇ ਧਿਆਨ ਸਿੰਘ ਉਸ ਦਾ ਵਜ਼ੀਰ ਬਣ ਗਿਆ। ਜਵਾਲਾ ਸਿੰਘ ਦੇ ਵਜ਼ੀਰ ਬਣਨ ਦੇ ਸੁਪਨੇ ਖੇਰੂ ਖੇਰੂ ਹੋ ਗਏ। ਉਹ ਇਸ ਬਾਰੇ ਸਾਰੇ ਕੁਝ ਲਈ ਡੋਗਰੇ ਭਰਾਵਾਂ ਨੂੰ ਦੋਸ਼ੀ ਮੰਨਦਾ ਸੀ। ਉਹ ਡੋਗਰਿਆਂ ਵਿਰੁੱਧ ਜ਼ਹਿਰ ਘੋਲਣ ਲੱਗਾ। ਜਵਾਲਾ ਸਿੰਘ ਭਾਵੇਂ ਵਜ਼ੀਰ ਨਾ ਬਣ ਸਕਿਆ, ਪਰ ਉਹ ਪਹਿਲਾਂ ਵਾਂਗ ਸ਼ੇਰ ਸਿੰਘ ਦਾ ਮੁਖਤਿਆਰ ਰਿਹਾ ਅਤੇ ਉਸ ਨੇ ਫੌਜ ਦੀ ਕਮਾਨ ਸੰਭਾਲ ਲਈ। ਜਦੋਂ ਗੁਲਾਬ ਸਿੰਘ ਨੇ ਡੋਗਰਾ ਫੌਜ ਨਾਲ ਕਿਲ੍ਹੇ ਤੋਂ ਬਾਹਰ ਕੂਚ ਕੀਤਾ ਤਾਂ ਗੁਲਾਬ ਸਿੰਘ ਨੂੰ ਵੀ ਵਧੇਰੇ ਖਤਰਾ ਜਵਾਲਾ ਸਿੰਘ ਤੋਂ ਹੀ ਮਹਿਸੂਸ ਹੋ ਰਿਹਾ ਸੀ। ਡੋਗਰਾ ਫੌਜ ਸ਼ਾਹਦਰੇ ਆ ਕੇ ਰੁਕੀ ਤਾਂ ਗੁਲਾਬ ਸਿੰਘ ਨੂੰ ਪੱਕਾ ਖਦਸ਼ਾ ਸੀ ਕਿ ਜਵਾਲਾ ਸਿੰਘ ਸਿੱਖ ਫੌਜ ਨਾਲ ਰਲ ਕੇ ਉਸ ਦੀ ਡੋਗਰਾ ਫੌਜ ਉੱਪਰ ਹਮਲਾ ਕਰੇਗਾ ਅਤੇ ਜੋ ਉਹ ਕਿਲ੍ਹੇ ਵਿੱਚੋਂ ਲੁੱਟ ਕੇ ਲਿਆਇਆ ਹੈ, ਉਹ ਸਾਰਾ ਕੁਝ ਜਵਾਲਾ ਸਿੰਘ ਲੁੱਟ ਕੇ ਲੈ ਜਾਵੇਗਾ। ਭਾਵੇਂ ਅਜਿਹਾ ਨਹੀਂ ਹੋਇਆ, ਪਰ ਕੀ ਸ਼ੇਰ ਸਿੰਘ ਅਤੇ ਧਿਆਨ ਸਿੰਘ ਨੂੰ ਵੀ ਅਜਿਹਾ ਕੋਈ ਅੰਦੇਸ਼ਾ ਸੀ ਅਤੇ ਕੀ ਉਹਨਾਂ ਨੇ ਸਾਵਧਾਨੀ ਵਜੋਂ ਕੋਈ ਕਦਮ ਚੁੱਕਿਆ ਤਾਂ ਕਿ ਅਜਿਹਾ ਨਾ ਵਾਪਰ ਸਕੇ? ਡੋਗਰਾ ਸਰਦਾਰ ਧਿਆਨ ਸਿੰਘ ਨੂੰ ਜਵਾਲਾ ਸਿੰਘ ਦੀ ਮਨੋਦਸ਼ਾ ਬਾਰੇ ਪੂਰਾ ਗਿਆਨ ਸੀ, ਪਰ ਉਹ ਆਪਣੀ ਸਾਰੀ ਜਾਣਕਾਰੀ ਨੂੰ ਜਵਾਲਾ ਸਿੰਘ ਨੂੰ ਤਬਾਹ ਕਰਨ ਵਿੱਚ ਅਤੇ ਆਪਣੇ ਇਸ ਦੁਸ਼ਮਣ ਤੋਂ ਖੂਨੀ ਬਦਲਾ ਲੈਣ ਲਈ ਵਰਤਣਾ ਚਾਹੁੰਦਾ ਸੀ। ਜਵਾਲਾ ਸਿੰਘ ਨੂੰ ਬਰਬਾਦ ਕਰਨ ਦੀ ਦਿਸ਼ਾ ਵਿੱਚ ਧਿਆਨ ਸਿੰਘ ਦਾ ਪਹਿਲਾ ਕਦਮ ਇਹ ਸੀ ਕਿ ਜਵਾਲਾ ਸਿੰਘ ਦੀ ਅਤੇ ਮਾਲਕ ਪ੍ਰਤੀ ਆਸਥਾ ਅਤੇ ਵਿਸ਼ਵਾਸ ਉੱਪਰ ਸੱਟ ਮਾਰੀ ਜਾਵੇ। ਉਹ ਜਵਾਲਾ ਸਿੰਘ ਨੂੰ ਸ਼ੇਰ ਸਿੰਘ ਦੀਆਂ ਨਜ਼ਰਾਂ 'ਚੋਂ ਗਿਰਾਉਣਾ ਚਾਹੁੰਦਾ ਸੀ ਅਤੇ ਦੋਵਾਂ ਦੀ ਇੱਕ ਦੂਜੇ ਪ੍ਰਤੀ ਸੋਚਣੀ ਵਿੱਚ ਦੋਫੇੜ ਪਾਉਣਾ ਚਾਹੁੰਦਾ ਸੀ। ਅਜਿਹਾ ਕਰਨ ਲਈ ਉਸ ਕੋਲ ਵਧੀਆ ਤਰ੍ਹਾਂ ਨਾਲ ਡਿਜ਼ਾਈਨ ਕੀਤੀਆਂ ਹੋਈਆਂ ਅਤੇ ਬੜੀ ਸੂਝ ਨਾਲ ਘੜੀਆਂ ਹੋਈਆਂ ਸਕੀਮਾਂ ਸਨ। ਉਸ ਨੇ ਸ਼ੇਰ ਸਿੰਘ ਦੇ ਦਿਮਾਗ ਵਿੱਚ ਉੱਪਰ ਅਜਿਹਾ ਜਾਦੂ ਚਲਾਇਆ ਅਤੇ ਇਸ ਤਰ੍ਹਾਂ ਨਾਲ ਜਵਾਲਾ ਸਿੰਘ ਦੇ ਖਿਲਾਫ ਉਸਨੇ ਕੰਨ ਭਰੇ ਕਿ ਉਹ ਥੋੜ੍ਹੇ ਦਿਨਾਂ ਵਿੱਚ ਹੀ ਜਵਾਲਾ ਸਿੰਘ ਨੂੰ ਬੜਾ ਨਫ਼ਰਤ ਭਰਿਆ, ਸੜੂ, ਸਾਜ਼ਿਸ਼ੀ ਅਤੇ ਕਮੀਨਾ ਬੰਦਾ ਸਮਝਣ ਲੱਗ ਪਿਆ। ਧਿਆਨ ਸਿੰਘ ਦਾ ਸਿਖਾਇਆ ਹੋਇਆ ਸ਼ੇਰ ਸਿੰਘ ਇੱਕ ਦਿਨ ਸੱਚਮੁੱਚ ਜਵਾਲਾ ਸਿੰਘ ਦੇ ਗਲ ਪੈ ਗਿਆ। ਉਸਨੇ ਜਵਾਲਾ ਸਿੰਘ ਨੂੰ ਆਪਣੇ ਵਿਵਹਾਰ ਲਈ ਸਪਸ਼ਟੀਕਰਨ ਦੇਣ ਲਈ ਕਿਹਾ। ਜਵਾਲਾ ਸਿੰਘ ਉਸ ਵੇਲੇ 6000 ਘੋੜਸਵਾਰਾਂ ਸਮੇਤ ਸ਼ਾਲੀਮਾਰ ਬਾਗ ਵਿੱਚ ਛਾਉਣੀ ਪਾਈ ਬੈਠਾ ਸੀ। ਇਹ ਸਾਰੇ ਘੋੜਸਵਾਰ ਜਵਾਲਾ ਸਿੰਘ ਦੇ ਪੱਖ ਵਿੱਚ ਸਨ। ਇਹਨਾਂ ਨੇ ਜਦੋਂ ਆਪਣੇ ਕਮਾਂਡਰ ਜਵਾਲਾ ਸਿੰਘ ਦਾ ਅਪਮਾਨ ਹੁੰਦਾ ਦੇਖਿਆ ਤਾਂ ਇਹਨਾਂ ਨੇ ਗੁੱਸੇ 'ਚ ਆ ਕੇ ਮਹਾਰਾਜੇ ਦਾ ਹੁਕਮ ਮੰਨਣ ਤੋਂ ਇਨਕਾਰ ਕਰ ਦਿੱਤਾ। ਫੌਜ ਦੇ ਇਸ ਹੁੰਗਾਰੇ ਨਾਲ ਜਵਾਲਾ ਸਿੰਘ ਉਤਸ਼ਾਹ ਵਿੱਚ ਆ ਗਿਆ। ਫੌਜ ਨੇ ਉਸ ਨੂੰ ਇਹ ਆਖ ਕੇ ਹੋਰ ਦਲੇਰੀ ਦੇ ਦਿੱਤੀ ਕਿ ਉਹ ਆਪੇ ਜਵਾਲਾ ਸਿੰਘ ਦੀ ਥਾਂ 'ਤੇ ਮਹਾਰਾਜੇ ਨੂੰ ਸਪਸ਼ਟੀਕਰਨ ਦੇ ਦੇਣਗੇ ਅਤੇ ਜੇ ਲੋੜ ਪਈ ਤਾਂ ਤਾਕਤ ਦੇ ਜ਼ੋਰ ਨਾਲ ਮਹਾਰਾਜੇ ਤੋਂ ਉਸ ਦੀ ਸੁਰੱਖਿਆ ਵੀ ਕਰਨਗੇ। ਜਵਾਲਾ ਸਿੰਘ ਦਾ ਇਹ ਵਤੀਰਾ ਦੇਖ ਕੇ ਮਹਾਰਾਜਾ ਸ਼ੇਰ ਸਿੰਘ ਦਾ ਪਾਰਾ ਹੋਰ ਵੀ ਚੜ੍ਹ ਗਿਆ।
ਜਵਾਲਾ ਸਿੰਘ ਬਾਰੇ ਉਸ ਦੇ ਮਨ ਵਿਚਲੇ ਸ਼ੱਕ ਯਕੀਨ ਵਿੱਚ ਬਦਲਦੇ ਨਜ਼ਰ ਆਏ। ਉਸ ਨੂੰ ਜਵਾਲਾ ਸਿੰਘ ਸੱਚਮੁੱਚ ਧੋਖੇਬਾਜ਼ ਅਤੇ ਕਮੀਨਾ ਨਜ਼ਰ ਆਉਣ ਲੱਗਾ। ਉਸ ਨੂੰ ਯਕੀਨ ਹੋਣ ਲੱਗਾ ਕਿ ਆਪਣੇ ਘੋੜਸਵਾਰਾਂ ਤੋਂ ਹੁਕਮ ਅਦੂਲੀ ਕਰਵਾ ਕੇ ਜਵਾਲਾ ਸਿੰਘ ਨੇ ਆਪ ਹੀ ਵਿਦਰੋਹ ਕਰ ਦਿੱਤਾ ਹੈ ਅਤੇ ਫੌਜ ਨੂੰ ਵੀ ਵਿਦਰੋਹ ਕਰਨ ਲਈ ਉਕਸਾ ਰਿਹਾ ਹੈ। ਮਹਾਰਾਜੇ ਨੇ 24 ਘੰਟਿਆਂ ਦਾ ਨੋਟਿਸ ਦਿੱਤਾ ਕਿ 24 ਘੰਟਿਆਂ ਦੇ ਅੰਦਰ ਅੰਦਰ ਬਾਗੀ ਕਮਾਂਡਰ ਮਹਾਰਾਜੇ ਸਾਹਮਣੇ ਹਾਜ਼ਰ ਹੋ ਕੇ ਸਪਸ਼ਟੀਕਰਨ ਦੇਵੇ। 24 ਘੰਟੇ ਬੀਤਣ ਤੋਂ ਬਾਅਦ ਮਹਾਰਾਜਾ ਸ਼ੇਰ ਸਿੰਘ ਨੇ ਸ਼ਹਿਰ ਅੰਦਰਲੀਆਂ ਅਤੇ ਸ਼ਹਿਰੋਂ ਬਾਹਰਲੀਆਂ ਫੌਜਾਂ ਦੀ ਕਮਾਨ ਜਵਾਲਾ ਸਿੰਘ ਤੋਂ ਖੋਹ ਕੇ ਆਪਣੇ ਹੱਥ ਲੈ ਲਈ। ਫਿਰ ਉਹ ਵਜ਼ੀਰ ਧਿਆਨ ਸਿੰਘ ਅਤੇ ਹੋਰ ਬਹੁਤ ਸਾਰੇ ਸਰਦਾਰਾਂ ਨੂੰ ਨਾਲ ਲੈ ਕੇ ਆਪਣੇ ਬਾਗੀ ਮੁਖਤਿਆਰ ਨੂੰ ਸਬਕ ਸਿਖਾਉਣ ਲਈ ਚੱਲ ਪਿਆ। ਉਹਨਾਂ ਨੂੰ ਜਵਾਲਾ ਸਿੰਘ ਆਪਣੇ 6000 ਘੋੜਸਵਾਰਾਂ ਸਮੇਤ ਸ਼ਾਲੀਮਾਰ ਬਾਗ ਵਿੱਚ ਮਿਲ ਗਿਆ। ਘੋੜਸਵਾਰਾਂ ਨੇ ਉਸ ਨੂੰ ਆਪਣੇ ਘੇਰੇ ਵਿੱਚ ਲਿਆ ਹੋਇਆ ਸੀ, ਜਿਵੇਂ ਉਸਦੇ ਪੱਖ ਵਿੱਚ ਡਟੇ ਖੜ੍ਹੇ ਹੋਣ। ਮਹਾਰਾਜੇ ਨੇ ਕਿਹਾ ਕਿ ਉਹ ਇਕੱਲੇ ਜਵਾਲਾ ਸਿੰਘ ਨੂੰ ਨਿੱਜੀ ਤੌਰ 'ਤੇ ਮਿਲਣਾ ਚਾਹੁੰਦਾ ਹੈ। ਇਹ ਸੁਣ ਕੇ ਜਵਾਲਾ ਸਿੰਘ ਨੇ ਅੜੀ ਕਰਨ ਦੇ ਸਾਰੇ ਵਿਚਾਰ ਤਿਆਗ ਦਿੱਤੇ ਅਤੇ ਅੱਗੇ ਵਧ ਕੇ ਆਪਣੇ ਗੁੱਸੇ ਨਾਲ ਕੰਬ ਰਹੇ ਮਾਲਕ ਦੇ ਸਾਹਮਣੇ ਜਾ ਖਲੋਤਾ। ਉਸ ਨੂੰ ਮਹਾਰਾਜਾ ਆਪਣੇ ਨਾਲ ਲਾਹੌਰ ਲੈ ਗਿਆ। ਲਾਹੌਰ ਪਹੁੰਚਦਿਆਂ ਹੀ ਉਸ ਦੇ ਭਾਰੀ ਹੱਥ ਕੜੀਆਂ ਬੇੜੀਆਂ ਪਾ ਦਿੱਤੀਆਂ ਗਈਆਂ। ਉਸ ਨੂੰ ਕਾਲ ਕੋਠੜੀ ਵਿੱਚ ਸੁੱਟ ਦਿੱਤਾ ਗਿਆ। ਨਾ ਹੀ ਉਸ ਨਾਲ ਕੋਈ ਸਵਾਲ ਜਵਾਬ ਕੀਤਾ ਗਿਆ ਅਤੇ ਨਾ ਹੀ ਉਸ ਨੂੰ ਆਪਣਾ ਪੱਖ ਰੱਖਣ ਦਾ ਕੋਈ ਮੌਕਾ ਦਿੱਤਾ ਗਿਆ। ਹੋ ਸਕਦਾ ਸੀ ਕਿ ਮਹਾਰਾਜਾ ਆਪਣੇ ਪੁਰਾਣੇ ਵਫਾਦਾਰ ਨੌਕਰ ਨੂੰ ਸਫਾਈ ਦਾ ਕੋਈ ਮੌਕਾ ਦੇ ਦਿੰਦਾ, ਪਰ ਧਿਆਨ ਸਿੰਘ ਇਸ ਗੱਲੋਂ ਬੜਾ ਚੁਕੰਨਾ ਸੀ। ਉਸਨੇ ਸਾਰਾ ਕੁਝ ਇੰਨੀ ਛੇਤੀ ਕਰਵਾਇਆ ਕਿ ਮਹਾਰਾਜੇ ਨੂੰ ਕੁਝ ਕਰਨ ਦਾ ਮੌਕਾ ਹੀ ਨਾ ਮਿਲਿਆ। ਧਿਆਨ ਸਿੰਘ ਤਾਂ ਉਹਨਾਂ ਦਰਮਿਆਨ ਆਏ ਫਾਸਲੇ ਨੂੰ ਹੋਰ ਚੌੜਾ ਕਰਨਾ ਚਾਹੁੰਦਾ ਸੀ। ਇਸ ਪ੍ਰਕਾਰ ਬਦਨਸੀਬ ਜਵਾਲਾ ਸਿੰਘ ਨੂੰ ਹੱਥਕੜੀਆਂ ਬੇੜੀਆਂ ਨਾਲ ਕਾਲ ਕੋਠੜੀ ਵਿੱਚ ਰਹਿਣਾ ਪਿਆ। ਉਸ ਨੂੰ ਸਾਰੇ ਦਿਨ ਲਈ ਅੱਧਾ ਸੇਰ ਆਟਾ ਮਿਲਦਾ ਸੀ, ਜਿਸ ਨੂੰ ਇੰਨੀ ਹੀ ਮਿਕਦਾਰ ਤੇ ਲੂਣ ਵਾਲੇ ਪਾਣੀ ਨਾਲ ਗੁੰਨ੍ਹਿਆ ਗਿਆ ਹੁੰਦਾ ਸੀ। ਹਰ ਰੋਜ਼ ਉਸ ਦੇ ਕੌੜੇ ਵਰਾਏ ਜਾਂਦੇ ਸਨ। ਗਰਮ ਸਲਾਖਾਂ ਪੈਰਾਂ ਦੀਆਂ ਤਲੀਆਂ 'ਤੇ ਲਾਈਆਂ ਜਾਂਦੀਆਂ ਸਨ। ਇੱਕ ਮਹੀਨੇ ਤੱਕ ਤਸ਼ੱਦਦ ਦਾ ਇਹ ਦੌਰ ਚੱਲਦਾ ਰਿਹਾ, ਪਰ ਉਸ ਨੇ ਕਦੇ ਇਸ ਤਸ਼ੱਦਦ ਤੋਂ ਡਰ ਕੇ ਗੋਡੇ ਨਾ ਟੇਕੇ। ਧਿਆਨ ਸਿੰਘ ਨੇ ਇਹ ਹੁਕਮ ਹਾਸਲ ਕਰ ਲਿਆ ਕਿ ਕੈਦੀ ਜਵਾਲਾ ਸਿੰਘ ਨੂੰ ਅਗਲੀ ਸਜ਼ਾ ਕੱਟਣ ਲਈ 6 ਮਹੀਨਿਆਂ ਵਾਸਤੇ ਸ਼ੇਖੂਪੁਰੇ ਦੇ ਕਿਲ੍ਹੇ ਵਿੱਚ ਭੇਜ ਦਿੱਤਾ ਜਾਵੇ। ਹੁਕਮ ਦੀ ਤਾਮੀਲ ਕਰਦਿਆਂ ਉਸ ਨੂੰ ਸ਼ੇਖੂਪੁਰ ਦੇ ਕਿਲ੍ਹੇ ਵਿਚਲੇ ਕੈਦਖਾਨੇ ਵਿੱਚ ਭੇਜ ਦਿੱਤਾ ਗਿਆ। ਉਸ ਨੂੰ ਭੇਜਣ ਤੋਂ ਪਹਿਲਾਂ ਮਹਾਰਾਜੇ ਨਾਲ ਮਿਲਣ ਦੀ ਆਗਿਆ ਨਾ ਦਿੱਤੀ ਗਈ। ਸ਼ੇਖੂਪੁਰੇ ਜਾਣ ਤੋਂ ਬਾਅਦ 10 ਦਿਨਾਂ ਦੇ ਅੰਦਰ ਅੰਦਰ ਉਸ ਦੀ ਮੌਤ ਦੀ ਖਬਰ ਆ ਗਈ। ਉਹ ਬੇਤਹਾਸ਼ਾ ਤਸ਼ੱਦਦ ਕਾਰਨ ਮਰਿਆ ਸੀ, ਜੋ ਉੱਥੋਂ ਦੇ ਜੇਲਰਾਂ ਨੇ ਕੀਤਾ ਸੀ। ਅਸਲ ਵਿੱਚ ਉੱਥੋਂ ਦੇ ਜੇਲਰ ਧਿਆਨ ਸਿੰਘ ਦੇ ਹੀ ਬੰਦੇ ਸਨ। ਕੁਝ ਸਮੇਂ ਬਾਅਦ ਮਹਾਰਾਜਾ ਸ਼ੇਰ ਸਿੰਘ ਨੂੰ ਸੂਚਿਤ ਕਰ ਦਿੱਤਾ ਗਿਆ ਕਿ ਜਵਾਲਾ ਸਿੰਘ ਆਪਣੀ ਕੁਦਰਤੀ ਮੌਤ ਮਰ ਗਿਆ ਸੀ। ਬਸ ਇਸ ਤੋਂ ਬਾਅਦ ਵਿਚਾਰੇ ਜਵਾਲਾ ਸਿੰਘ ਬਾਰੇ ਨਾ ਕਿਸੇ ਨੇ ਕੁਝ ਪੁੱਛਿਆ, ਨਾ ਕਿਸੇ ਨੇ ਕੁਝ ਦੱਸਿਆ ਅਤੇ ਨਾ ਕਿਸੇ ਨੇ ਉਸ ਨੂੰ ਯਾਦ ਕੀਤਾ। ਅਸੀਂ ਜਾਣਦੇ ਹਾਂ ਕਿ ਜਦੋਂ ਸ਼ੇਰ ਸਿੰਘ ਨੂੰ ਗੱਦੀ ਦੇਣ ਅਤੇ ਕਿਲ੍ਹੇ 'ਤੇ ਕਾਬਜ਼ ਕਰਵਾਉਣ ਲਈ ਸੰਧੀ ਹੋਈ ਤਾਂ ਗੁਲਾਬ ਸਿੰਘ ਨੇ ਇਹ ਸ਼ਰਤ ਰੱਖੀ ਸੀ ਕਿ ਚੰਦ ਕੌਰ ਦੇ ਵਿਅਕਤੀਤਵ ਦਾ ਅਤੇ ਉਸ ਦੀ ਜਾਇਦਾਦ ਦਾ ਆਦਰ ਕੀਤਾ ਜਾਵੇ, ਉਸ ਨੂੰ 9 ਲੱਖ ਰੁਪਏ ਸਾਲਾਨਾ ਆਮਦਨ ਵਾਲੀ ਜਗੀਰ ਦਿੱਤੀ ਜਾਵੇ। ਗੁਲਾਬ ਸਿੰਘ ਨੇ ਪਹਿਲਾਂ ਹੀ ਸੋਚ ਰੱਖਿਆ ਸੀ ਕਿ ਚੰਦ ਕੌਰ ਲਈ ਕਿਹੜੀ ਜਾਗੀਰ ਮੰਗਣੀ ਹੈ। ਗੁਲਾਬ ਸਿੰਘ ਨੇ ਸਲਾਹ ਦਿੱਤੀ ਕਿ ਚੰਦ ਕੌਰ ਨੂੰ ਕੁੰਡੀਲੀ ਦੀ ਜਾਗੀਰ ਦਿੱਤੀ ਜਾਵੇ।
ਇਹ ਇਲਾਕਾ ਜੰਮੂ ਦੇ ਨੇੜੇ ਪਹਾੜਾਂ ਦੇ ਪੈਰਾਂ ਵਿੱਚ ਸੀ ਅਤੇ ਭਿੰਬਰ ਤੋਂ ਦਰਿਆ ਜਿਹਲਮ ਤੱਕ ਸੀ। ਇਹ ਇਲਾਕਾ ਗੁਲਾਬ ਸਿੰਘ ਦੀ ਰਿਆਸਤ ਦੇ ਬਿਲਕੁਲ ਨਾਲ ਲੱਗਵਾਂ ਸੀ। ਇਸ ਡੋਗਰੇ ਸਰਦਾਰ ਨੇ ਚੰਦ ਕੌਰ 'ਤੇ ਕੁਝ ਇਸ ਤਰ੍ਹਾਂ ਦਾ ਪ੍ਰਭਾਵ ਬਣਾ ਰੱਖਿਆ ਸੀ ਕਿ ਚੰਦ ਕੌਰ ਨੇ ਇਸ ਨੂੰ ਹੀ ਆਪਣਾ ਮੁਖਤਿਆਰ ਜਾਂ ਵਿਸ਼ੇਸ਼ ਏਜੰਟ ਬਣਾ ਦਿੱਤਾ। ਇਸ ਤਰ੍ਹਾਂ ਉਸ ਦੀ ਜਾਗੀਰ ਸਮੇਤ ਉਸ ਦੀ ਸਾਰੀ ਜਾਇਦਾਦ ਦੀ ਸਾਂਭ ਸੰਭਾਲ ਦਾ ਕੰਮ ਗੁਲਾਬ ਸਿੰਘ ਦੇ ਹੱਥ ਵਿੱਚ ਆ ਗਿਆ ਅਤੇ ਜਿਵੇਂ ਹੀ ਪਹਿਲਾਂ ਹੀ ਅੰਦਾਜ਼ਾ ਸੀ, ਉਸ ਨੇ ਇਸ ਮੁਖਤਿਆਰ ਪੁਣੇ ਦਾ ਵੱਧ ਤੋਂ ਵੱਧ ਫਾਇਦਾ ਉਠਾਇਆ। ਚੰਦ ਕੌਰ ਨੇ ਕਦੇ ਵੀ ਆਪਣੀ ਜਗੀਰ ਦੀ ਜਾਂ ਆਪਣੀ ਹੋਰ ਜਾਇਦਾਦ ਦੀ ਪੂਰੀ ਆਮਦਨ ਹਾਸਲ ਨਾ ਕੀਤੀ, ਬਸ ਜਿੰਨੀ ਕੁ ਲੋੜ ਹੁੰਦੀ ਸੀ ਓਨਾ ਕੁ ਲੈ ਲੈਂਦੀ ਸੀ। ਚੰਦ ਕੌਰ ਨੇ ਮਹਿਲ ਛੱਡ ਦਿੱਤਾ, ਕਿਲ੍ਹਾ ਵੀ ਛੱਡ ਦਿੱਤਾ। ਸ਼ਹਿਰ ਵਿਚਲੇ ਉਸ ਮਕਾਨ ਵਿੱਚ ਰਹਿਣ ਲੱਗ ਪਈ ਜੋ ਉਸਦੇ ਪੁੱਤਰ ਕੁੰਵਰ ਨੌਨਿਹਾਲ ਸਿੰਘ ਨੇ ਬਣਵਾਇਆ ਸੀ। ਉਹ ਮਹਿਲ ਵਿੱਚ ਰਹਿ ਵੀ ਪੈਂਦੀ ਜੇ ਸ਼ੇਰ ਸਿੰਘ ਦੀ ਮਰਜ਼ੀ ਉਸ 'ਤੇ ਚਾਦਰ ਪਾ ਕੇ ਉਸ ਨੂੰ ਆਪਣੀ ਪਤਨੀਆਂ ਵਿੱਚ ਸ਼ਾਮਲ ਕਰਨ ਦੀ ਹੁੰਦੀ ਤਾਂ ਉਸ ਨੇ ਇਸ ਗੱਲ ਲਈ ਵੀ ਮੰਨ ਜਾਣਾ ਸੀ। ਪਰ ਸਮੱਸਿਆ ਇਹ ਸੀ ਕਿ ਸ਼ਾਤਰ ਡੋਗਰੇ ਸਰਦਾਰ ਗੁਲਾਬ ਸਿੰਘ ਨੇ ਜਾਣ ਬੁੱਝ ਕੇ ਸੰਧੀ ਵਿੱਚ ਇੱਕ ਅਜਿਹੀ ਸ਼ਰਤ ਸ਼ਾਮਲ ਕਰ ਦਿੱਤੀ ਕਿ ਚੰਦ ਕੌਰ ਦਿਲੋਂ ਚਾਹੁੰਦੇ ਹੋਏ ਵੀ ਅਜਿਹਾ ਕੁਝ ਨਹੀਂ ਕਰ ਸਕਦੀ ਸੀ। ਗੁਲਾਬ ਸਿੰਘ ਇਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਜੇਕਰ ਅਜਿਹਾ ਹੋ ਗਿਆ ਤਾਂ ਚੰਦ ਕੌਰ ਦੀ ਜਗੀਰ ਅਤੇ ਬਾਕੀ ਜਾਇਦਾਦ ਉਸ ਦੇ ਹੱਥੋਂ ਨਿਕਲ ਜਾਵੇਗੀ। ਉਸ ਨੂੰ ਇਹ ਵੀ ਡਰ ਸੀ ਕਿ ਜੇਕਰ ਚੰਦ ਕੌਰ ਸ਼ੇਰ ਸਿੰਘ ਦੀ ਪਤਨੀ ਬਣ ਗਈ ਤਾਂ ਸ਼ੇਰ ਸਿੰਘ ਉਸ ਤੋਂ ਉਹਦੇ ਸਾਰੇ ਲੁਕਵੇਂ ਭੇਤਾਂ ਦੀ ਜਾਣਕਾਰੀ ਲੈ ਲਵੇਗਾ ਅਤੇ ਉਸ ਨੂੰ ਪਤਾ ਲੱਗ ਜਾਵੇਗਾ ਕਿ ਰਾਣੀ ਦਾ ਸਾਰਾ ਧਨ ਅਤੇ ਉਸਦੇ ਸਾਰੇ ਜੇਵਰ ਵੀ ਗੁਲਾਬ ਸਿੰਘ ਕੋਲ ਹਨ ਅਤੇ ਇਹ ਵੀ ਪਤਾ ਲੱਗ ਜਾਏਗਾ ਕਿ ਜੰਮੂ ਲਈ ਰਵਾਨਾ ਹੋਣ ਵੇਲੇ ਗੁਲਾਬ ਸਿੰਘ ਨੇ ਖਜ਼ਾਨੇ ਦੀ ਜੋ ਲੁੱਟ ਕੀਤੀ ਸੀ, ਉਹ ਵੀ ਰਾਣੀ ਚੰਦ ਕੌਰ ਦੀ ਮਿਲੀ ਭੁਗਤ ਨਾਲ ਕੀਤੀ ਸੀ। ਗੁਲਾਬ ਸਿੰਘ ਰਾਣੀ ਚੰਦ ਕੌਰ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਉਹ ਬੜੀ ਕਮਜ਼ੋਰ ਜਿਹੀ ਔਰਤ ਸੀ ਜੋ ਕੋਈ ਵੀ ਭੇਤ ਛੁਪਾ ਕੇ ਨਹੀਂ ਰੱਖ ਸਕਦੀ ਸੀ। ਉਹ ਸੋਚਾਂ ਵਿੱਚ ਗੁਆਚੀ ਰਹਿੰਦੀ ਸੀ, ਹਮੇਸ਼ਾ ਨਾਖੁਸ਼ ਰਹਿੰਦੀ ਸੀ। ਉਸ ਨੂੰ ਇਹੋ ਲੱਗਾ ਰਹਿੰਦਾ ਸੀ ਕਿ ਉਹ ਖੁਸ਼ੀ ਕਿੱਥੋਂ ਹਾਸਲ ਕਰੇ। ਗੁਲਾਬ ਸਿੰਘ ਨੇ ਉਸ ਨੂੰ ਯਕੀਨ ਦਿਵਾਇਆ ਸੀ ਕਿ ਉਹ ਉਸ ਦੀ ਖੁਸ਼ੀ ਲਈ ਸਭ ਕੁਝ ਕਰੇਗਾ, ਉਸ ਨੂੰ ਜਿੰਨੀ ਵੀ ਧਨ ਦੌਲਤ ਚਾਹੀਦੀ ਹੈ ਉਹ ਦੇਵੇਗਾ, ਪਰ ਉਹ ਸ਼ੇਰ ਸਿੰਘ ਦੀਆਂ ਗੱਲਾਂ ਵਿੱਚ ਨਾ ਆਵੇ। ਉਸ ਨੇ ਜਿੱਥੇ ਆਪਣੇ ਬਾਰੇ ਇਹ ਜਚਾ ਰੱਖਿਆ ਸੀ ਕਿ ਉਹ ਰਾਣੀ ਦਾ ਸਭ ਤੋਂ ਵੱਡਾ ਹਮਦਰਦ ਸੀ, ਉੱਥੇ ਹੀ ਉਸ ਨੇ ਸ਼ੇਰ ਸਿੰਘ ਬਾਰੇ ਇਹ ਜਚਾ ਰੱਖਿਆ ਸੀ ਕਿ ਉਹ ਰਾਣੀ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਉਹ ਉਸ ਨੂੰ ਤਬਾਹ ਕਰਨਾ ਚਾਹੁੰਦਾ ਹੈ, ਉਸ ਨੂੰ ਖਤਮ ਕਰਨਾ ਚਾਹੁੰਦਾ ਹੈ। ਗੱਲ ਕੀ, ਉਸ ਨੇ ਰਾਣੀ ਦੇ ਮਨ ਵਿੱਚ ਸ਼ੇਰ ਸਿੰਘ ਬਾਰੇ ਪੂਰਾ ਡਰ ਬਿਠਾ ਦਿੱਤਾ ਸੀ। ਚੰਦ ਕੌਰ ਨੇ ਇਸੇ ਡਰ ਕਾਰਨ ਕਿਲ੍ਹਾ ਛੱਡ ਦਿੱਤਾ ਅਤੇ ਉਹ ਸ਼ਹਿਰ ਵਾਲੇ ਮਕਾਨ ਵਿੱਚ ਰਹਿਣ ਲੱਗ ਪਈ। ਦੋਵੇਂ ਡੋਗਰਾ ਭਰਾਵਾਂ ਨੇ ਉਸ ਨਾਲ ਵਾਅਦਾ ਕੀਤਾ ਸੀ ਕਿ ਸ਼ਹਿਰ ਵਾਲੇ ਮਕਾਨ ਵਿੱਚ ਉਹ ਉਸ ਦੀ ਪੂਰੀ ਤਰ੍ਹਾਂ ਨਾਲ ਸੁਰੱਖਿਆ ਕਰਨਗੇ। ਦੋਵਾਂ ਭਰਾਵਾਂ ਨੇ ਹਮੇਸ਼ਾ ਉਸ ਦੇ ਵਫਾਦਾਰ ਰਹਿਣ ਦੀ ਸਹੁੰ ਵੀ ਚੁੱਕੀ ਸੀ। ਇਸ ਤਰ੍ਹਾਂ ਦੇ ਹਾਲਾਤ ਕੁਝ ਮਹੀਨਿਆਂ ਤੱਕ ਚੱਲਦੇ ਰਹੇ। ਚੰਦ ਕੌਰ ਗੁਲਾਬ ਸਿੰਘ ਦੇ ਮਸ਼ਵਰੇ ਅਨੁਸਾਰ ਚੱਲਦੀ ਰਹੀ, ਉਸ ਨੂੰ ਆਪਣਾ ਸੱਚਾ ਹਮਦਰਦ ਸਮਝਦੀ ਰਹੀ ਅਤੇ ਇਹ ਯਕੀਨ ਕਰਦੀ ਰਹੀ ਕਿ ਗੁਲਾਬ ਸਿੰਘ ਆਪਣੇ ਵਾਅਦੇ ਅਨੁਸਾਰ ਉਸ ਦੀ ਪੂਰਨ ਸੁਰੱਖਿਆ ਕਰੇਗਾ। ਗੁਲਾਬ ਸਿੰਘ ਅਤੇ ਧਿਆਨ ਸਿੰਘ ਆਪਸ ਵਿੱਚ ਮਿਲੇ ਹੋਏ ਸਨ। ਗੁਲਾਬ ਸਿੰਘ ਜੋ ਬੋਲਦਾ ਸੀ, ਉਹ ਅਸਲ ਵਿੱਚ ਧਿਆਨ ਸਿੰਘ ਦੇ ਹੀ ਬੋਲ ਹੁੰਦੇ ਸਨ। ਉਹ ਸ਼ੇਰ ਸਿੰਘ ਦੇ ਖਿਲਾਫ ਚੰਦ ਕੌਰ ਦੇ ਕੰਨ ਭਰਦੇ ਰਹਿੰਦੇ ਸਨ। ਇੱਕ ਦਿਨ ਚੰਦ ਕੌਰ ਨੂੰ ਕਿਹਾ ਗਿਆ ਕਿ ਉਹ ਕਨ੍ਹਈਆ ਖੂਨਦਾਨ ਦੇ ਪ੍ਰਸਿੱਧ ਸਰਦਾਰ ਇੱਕ ਦਿਨ ਚੰਦ ਕੌਰ ਨੂੰ ਕਿਹਾ ਗਿਆ ਕਿ ਉਹ ਕਨ੍ਹਈਆ ਖਾਨਦਾਨ ਦੇ ਪ੍ਰਸਿੱਧ ਸਰਦਾਰ ਜੈਮਲ ਸਿੰਘ ਦੀ ਧੀ ਹੈ, ਉਸ ਨੂੰ ਸ਼ੇਰ ਸਿੰਘ ਵਰਗੇ ਬੰਦੇ ਦੇ ਪਿੱਛੇ ਲੱਗਣ ਦੀ ਕੀ ਲੋੜ ਹੈ। ਸ਼ੇਰ ਸਿੰਘ ਨੂੰ ਚੰਦ ਕੌਰ ਦਾ ਲਗਾਤਾਰ ਸ਼ਹਿਰ ਵਾਲੇ ਮਕਾਨ 'ਚ ਰਹਿਣਾ ਠੀਕ ਨਹੀਂ ਲੱਗਦਾ ਸੀ। ਉਹ ਉਸ ਨੂੰ ਆਪਣੀ ਨਿਗਰਾਨੀ ਹੇਠ ਰੱਖਣਾ ਚਾਹੁੰਦਾ ਸੀ। ਇਸ ਕਰਕੇ ਉਸਨੇ ਚੰਦ ਕੌਰ ਦੀ ਰਿਹਾਇਸ਼ ਲਈ ਦਿਨ ਵੰਡ ਦਿੱਤੇ ਅਤੇ ਫੈਸਲਾ ਕੀਤਾ ਕਿ ਚੰਦ ਕੌਰ ਹਫ਼ਤੇ ਦੇ ਅੱਧੇ ਦਿਨ ਕਿਲ੍ਹੇ ਵਾਲੇ ਮਹਿਲ ਵਿੱਚ ਰਿਹਾ ਕਰੇਗੀ ਅਤੇ ਅੱਧੇ ਦਿਨ ਸ਼ਹਿਰ ਵਾਲੇ ਨੌਨਿਹਾਲ ਸਿੰਘ ਦੇ ਮਕਾਨ ਵਿੱਚ। ਗੱਲ ਇੱਥੇ ਜਾ ਕੇ ਨਿਬੜਦੀ ਹੈ ਕਿ ਮਹਾਰਾਜਾ ਸ਼ੇਰ ਸਿੰਘ ਆਪਣੇ ਸਾਰੇ ਦਰਬਾਰ ਨਾਲ ਵਜ਼ੀਰਾਬਾਦ ਚਲਾ ਗਿਆ। ਜਾਣ ਤੋਂ ਪਹਿਲਾਂ ਉਸਨੇ ਚੰਦ ਕੌਰ ਦੀਆਂ ਚਾਰ ਦਾਸੀਆਂ ਨਾਲ ਗੁਪਤ ਰੂਪ ਵਿੱਚ ਇਹ ਸਾਜ਼ਿਸ਼ ਰਚੀ ਕਿ ਉਹ ਮਹਾਰਾਜੇ ਦੀ ਗੈਰ ਹਾਜ਼ਰੀ ਵਿੱਚ ਰਾਣੀ ਚੰਦ ਕੌਰ ਨੂੰ ਕਤਲ ਕਰ ਦੇਣ। ਬਦਲੇ ਵਿੱਚ ਹਰ ਦਾਸੀ ਨੂੰ 5000 ਦੀ ਜਾਗੀਰ ਦੇਣ ਦਾ ਲਾਲਚ ਦਿੱਤਾ ਗਿਆ। ਇਹਨਾਂ ਦਾਸੀਆਂ ਨੇ ਮਹਾਰਾਜੇ ਦੇ ਜਾਣ ਤੋਂ ਬਾਅਦ ਸੱਚਮੁੱਚ ਇਹ ਕੰਮ ਕਰ ਦਿਖਾਇਆ। ਸ਼ਹਿਰ ਵਾਲੇ ਮਕਾਨ ਵਿੱਚ ਜਦੋਂ ਇੱਕ ਦਾਸੀ ਰਾਣੀ ਚੰਦ ਕੌਰ ਦਾ ਸਿਰ ਗੁੰਦ ਰਹੀ ਸੀ ਤਾਂ ਦੂਜੀ ਨੇ ਇੱਕ ਭਾਰੀ ਪੱਥਰ ਰਾਣੀ ਦੇ ਸਿਰ ਵਿੱਚ ਦੇ ਮਾਰਿਆ। ਸਿਰ ਦੋ ਫਾੜ ਹੋ ਗਿਆ ਤੇ ਰਾਣੀ ਮੌਕੇ ਤੇ ਹੀ ਮਰ ਗਈ। ਇਹ ਭਿਆਨਕ ਕਾਰਾ ਕਰਨ ਤੋਂ ਥੋੜ੍ਹੀ ਦੇਰ ਬਾਅਦ ਹੀ ਇਹਨਾਂ ਚਾਰਾਂ ਦਾਸੀਆਂ ਨੂੰ ਇੱਕ ਪਹਾੜੀਏ ਨੇ ਗ੍ਰਿਫਤਾਰ ਕਰ ਲਿਆ, ਜੋ ਰਾਜਾ ਧਿਆਨ ਸਿੰਘ ਦਾ ਖਾਸ ਬੰਦਾ ਸੀ ਅਤੇ ਕਿਲ੍ਹੇ ਵਿੱਚ ਥਾਣੇਦਾਰ ਵਜੋਂ ਨਿਯੁਕਤ ਸੀ। ਧਿਆਨ ਸਿੰਘ ਦੇ ਵਾਪਸ ਆਉਂਦਿਆਂ ਹੀ ਉਸ ਦੇ ਹੁਕਮ ਨਾਲ ਦੋ ਦਾਸੀਆਂ ਦੇ ਹੱਥ ਕੱਟ ਦਿੱਤੇ ਗਏ। ਤੀਜੀ ਦਾਸੀ ਇੱਕ ਫਕੀਰ ਦੀ ਮਦਦ ਨਾਲ ਫਰਾਰ ਹੋਣ ਵਿੱਚ ਕਾਮਯਾਬ ਹੋ ਗਈ ਅਤੇ ਚੌਥੀ ਦਾਸੀ ਨੂੰ ਕਾਫੀ ਸਾਰਾ ਧਨ ਦੇਣ ਦਾ ਲਾਰਾ ਲਾ ਕੇ ਭਜਾ ਦਿੱਤਾ ਗਿਆ। ਇਹ ਕਤਲ ਸ਼ਹਿਰ ਵਾਲੇ ਮਕਾਨ ਵਿੱਚ ਹੋਇਆ, ਜੋ ਕੁੰਵਰ ਨੌ ਨਿਹਾਲ ਸਿੰਘ ਨੇ ਬਣਵਾਇਆ ਸੀ। ਬਦਕਿਸਮਤ ਰਾਣੀ ਦੀ ਮੌਤ ਤੋਂ ਬਾਅਦ ਸ਼ੇਰ ਸਿੰਘ ਨੇ ਰਾਹਤ ਮਹਿਸੂਸ ਕੀਤੀ, ਕਿਉਂਕਿ ਹੁਣ ਤਖਤ ਦਾ ਕੋਈ ਦਾਅਵੇਦਾਰ ਹੀ ਨਹੀਂ ਬਚਿਆ ਸੀ। ਪਰ ਰਾਣੀ ਦੀ ਮੌਤ ਤੋਂ ਸ਼ੇਰ ਸਿੰਘ ਨਾਲੋਂ ਵਧੇਰੇ ਫਾਇਦਾ ਗੁਲਾਬ ਸਿੰਘ ਨੂੰ ਹੋਇਆ। ਉਸ ਦਾ ਰਾਣੀ ਦੀ ਜਾਗੀਰ, ਜਾਇਦਾਦ, ਧਨ ਦੌਲਤ, ਜੇਵਰਾਤ ਸਾਰੇ ਕੁਝ ਉੱਪਰ ਪੱਕਾ ਕਬਜ਼ਾ ਹੋ ਗਿਆ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਨਿਦਾਨ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਇਤਿਹਾਸ ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।